ਹਾਂਜੀ ਪਿਆਰੇ ਵਿਦਿਆਰਥੀਓ, ਅੱਜ ਦੀ ਵੀਡੀਓ ਪੰਜਾਬੀ ਮਿਸ਼ਨ ਸਮਰੱਥ ਪੰਜਾਬੀ ਬੁੱਕ 2025-26 ਦੀ ਆਪਾਂ ਜਿਹੜੀ ਕਹਾਣੀ ਕਰਦੇ ਹਾਂ, ਬੱਦਲ ਦੀ ਕੁਤਕੁਤਾਰੀ। ਸ਼ੁਰੂ ਕਰਦੇ ਹਾਂ ਬੇਟਾ ਅੱਜ ਦੀ ਕਹਾਣੀ। ਬਹੁਤ ਪੁਰਾਣੀ ਗੱਲ ਹੈ। ਰੁੱਖ ਇੰਨੇ ਲੰਮੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ ਸਨ। ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ, ਬੱਦਲਾਂ ਨੂੰ ਕੁਤਕੁਤਾਰੀ ਹੋਣ ਲੱਗਦੀ, ਤਾਂ ਉਹ ਉੱਚੀ-ਉੱਚੀ ਹੱਸ ਪੈਂਦੇ ਅਤੇ ਮੀਂਹ ਪੈਣ ਲੱਗ ਜਾਂਦਾ। ਧਰਤੀ ਇਸ ਬੇਮੌਸਮੀ ਬਰਸਾਤ ਨਾਲ ਦੁਖੀ ਹੋ ਜਾਂਦੀ ਸੀ। ਮੀਂਹ ਪੈਣ ਕਾਰਨ ਇਹ ਸੁੱਕਦੀ ਨਹੀਂ ਸੀ। ਉਹ ਰੁੱਖਾਂ ਨਾਲ ਰੁੱਸ ਜਾਂਦੀ ਸੀ ਅਤੇ ਰੁੱਖਾਂ ਨੂੰ ਲਹਿਰਾਉਣ ਤੋਂ ਮਨ੍ਹਾ ਕਰਦੀ, ਪਰ ਦਰੱਖਤਾਂ ਨੂੰ ਚੰਗੀ ਤਰ੍ਹਾਂ ਲਹਿਰਾਉਣ ਵਿੱਚ ਹੀ ਆਨੰਦ ਆਉਂਦਾ ਸੀ। ਬੱਦਲ ਵੀ ਖੁਸ਼ ਹੋ ਕੇ ਬਹੁਤ ਵਰਖਾ ਕਰਦੇ ਸਨ। ਇੱਕ ਦਿਨ ਧਰਤੀ ਨੇ ਰੁੱਸ ਕੇ ਰੁੱਖਾਂ ਨੂੰ ਜੜ੍ਹਾਂ ਤੋਂ ਪੁੱਟ ਲਿਆ। ਉਦੋਂ ਤੋਂ ਬੱਦਲ ਧਰਤੀ ਤੋਂ ਦੂਰ ਹੋ ਗਏ। ਕਰਦੇ ਹਾਂ ਬੇਟਾ ਇਸ ਦਾ ਪਾਠ ਆਧਾਰਿਤ ਅਭਿਆਸ। ਬੱਬਾ ਅੱਖਰ ਵਾਲੇ ਸ਼ਬਦ ਲੱਭ ਕੇ ਲਿਖੋ। ਬਹੁਤ, ਬੱਦਲ, ਬਰਸਾਤ। ਇੱਕ ਲੈਅ ਵਾਲੇ ਸ਼ਬਦ ਦਾ ਮਿਲਾਨ ਕਰੋ। ਬੇਟਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪਾਣੀ, ਰਾਣੀ, ਠੀਕ ਹੈ। ਇਸ ਤਰੀਕੇ ਨਾਲ ਜਿਹੜੀ ਇਹਦੀ ਸਾਊਂਡ, ਮਤਲਬ ਇੱਕ ਲੈਅ ਹੁੰਦੀ ਹੈ, ਤਾਂ ਉਹ ਮੈਚ ਕਰਨੇ ਅਸੀਂ ਇਸ ਵਿੱਚ ਦੇਖਣਾ। ਜਿਵੇਂ ਦੇਖੋ, ਗੱਲ, ਬੱਲ, ਹੱਸ, ਦਸ, ਰੁੱਖ, ਸੁੱਖ, ਪੈਣ, ਭੈਣ। ਅੱਗੇ ਬੇਟਾ, ਵੱਖਰੇ ਸ਼ਬਦ ਉੱਤੇ ਗੋਲਾ ਲਗਾਓ। ਮੀਂਹ, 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 ਸ਼ੀਂਹ, ਮੀਂਹ। ਤਾਂ ਇਹ 'ਚ ਸੱਸੇ ਵਾਲਾ ਜਿਹੜਾ ਸ਼ੀਂਹ ਹੈ, ਇਹ ਵੱਖਰਾ ਗਾ। ਅੱਗੇ ਪੈਰ, ਸੈਰ, ਪੈਰ, ਪੈਰ, ਪੈਰ। ਦੇਖੋ, ਬਾਕੀ ਸਾਰੇ ਪੈਰ ਲਿਖਿਆ, ਇੱਥੇ ਸੈਰ ਲਿਖਿਆ, ਇਸ ਕਰਕੇ ਇਹਨਾਂ ਤੇ ਗੋਲਾ ਲਾਉਣਾ ਗਾ। ਅੱਗੇ ਹੈਗਾ ਬੇਟਾ, ਵਾਕ ਪੂਰਾ ਕਰੋ। ਬਹੁਤ ਪੁਰਾਣੀ ਡੈਸ਼ ਹੈ, ਇੱਥੇ ਭਰਨਾ ਹੈ ਗੱਲ। ਕਹਾਣੀ ਵਿੱਚੋਂ ਬਿਹਾਰੀ ਵਾਲੇ ਸ਼ਬਦ ਚੁਣੋ। ਜਾਂਦੀ, ਸੀ, ਹੀ, ਧਰਤੀ, ਮੀਂਹ, ਪੁਰਾਣੀ, ਉੱਚੀ, ਬੇਮੌਸਮੀ, ਕਰਦੀ, ਦੁਖੀ। ਇਹ ਬਿਹਾਰੀ ਵਾਲੇ ਸ਼ਬਦ ਸੀਗੇ ਬੇਟਾ ਸਾਰੇ। ਅੱਗੇ ਨੰਬਰ 6, ਅਧਿਆਪਕ ਦੁਆਰਾ ਆਪਣੇ ਵੱਲੋਂ ਤਸਵੀਰ ਵਿਖਾ ਕੇ ਵਿਦਿਆਰਥੀ ਤੋਂ ਪੱਧਰ ਅਨੁਸਾਰ ਲਿਖਤੀ ਕੰਮ ਕਰਵਾਇਆ ਜਾਵੇ। ਇਹ ਬੇਟਾ ਤੁਹਾਡੀ ਕਲਾਸ ਦੇ ਵਿੱਚ ਤੁਹਾਡੇ ਕਲਾਸ ਟੀਚਰ ਕਰਵਾਉਣਗੇ ਤੁਹਾਨੂੰ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।